ਸਵਾਗਤ ਹੈ ਜੀ ਸਾਰਿਆਂ ਦਾ ਪੰਜਾਬੀ ਕੁਕਿੰਗ ਬਲੌਗ ਵਿੱਚ। ਅੱਜ ਅਸੀਂ ਬਣਾਵਾਂਗੇ ਜੀ ਬੇਲ ਪੂਰੀ, ਬਹੁਤ ਟੇਸਟੀ ਬਣਦੀ ਹੈ। ਇੱਥੇ ਅਸੀਂ ਅਲੱਗ-ਅਲੱਗ ਤਰ੍ਹਾਂ ਦੇ ਨਮਕੀਨ ਲੈ ਲਏ ਨੇ ਤੇ ਦੋ ਕੌਲੀਆਂ ਅਸੀਂ ਪਾਵਾਂਗੇ ਜੀ ਫੁੱਲੀਆਂ ਦੀਆਂ ਇੱਕ ਬਰਤਨ ਵਿੱਚ। ਇੱਥੇ ਅਸੀਂ ਪਾਵਾਂਗੇ ਜੀ ਗਿਰੀ ਪਕੌੜਾ, ਆਲੂ ਭੁਜੀਆ ਤੇ ਮੂੰਗੀ ਦੀ ਦਾਲ ਤੇ ਮਿਕਸ ਨਮਕੀਨ। ਇੱਥੇ ਅਸੀਂ ਪਾਵਾਂਗੇ ਜੀ ਗਿਰੀਆਂ ਮੂੰਗਫਲੀ, ਮੂੰਗਫਲੀ ਦੀਆਂ ਗਿਰੀਆਂ, ਤੇ ਇਹਨਾਂ ਨੂੰ ਅਸੀਂ ਮਿਕਸ ਕਰ ਲਵਾਂਗੇ। ਇੱਥੇ ਪਾਵਾਂਗੇ ਜੀ ਹਾਫ ਚਮਚ ਨਮਕ, ਕਾਲਾ ਨਮਕ ਪਾਵਾਂਗੇ ਸਵਾਦ ਵਾਸਤੇ। ਅੱਧਾ ਕੱਟ ਇੱਕ ਕੱਟਿਆ ਹੋਇਆ ਮੀਡੀਅਮ ਸਾਈਜ਼ ਦਾ ਪਿਆਜ਼ ਬਾਰੀਕ ਕੱਟਿਆ ਹੋਇਆ। ਤੇ ਇੱਥੇ ਅਸੀਂ ਉੱਪਰ ਨਿੰਬੂ ਨਿਚੋੜ ਦੇਵਾਂਗੇ। ਇੱਕ ਨਿੰਬੂ ਅਸੀਂ ਇਹਦੇ ਵਿੱਚ ਇਸਤੇਮਾਲ ਕਰਾਂਗੇ ਤੇ ਸਾਡੀ ਬੇਲ ਪੂੜੀ ਬਣ ਕੇ ਤਿਆਰ, ਬਹੁਤ ਟੇਸਟੀ ਬਣਦੀ ਹੈ। ਤੁਸੀਂ ਘਰ ਵਿੱਚ ਬੱਚਿਆਂ ਨੂੰ ਬਣਾ ਕੇ ਦੇ ਸਕਦੇ ਹੋ। ਤੇ ਉੱਤੇ ਅਸੀਂ ਪਾਵਾਂਗੇ ਹਾਫ ਚਮਚ ਲਾਲ ਕੁੱਟੀ ਹੋਈ ਮਿਰਚ ਤੇ ਮਿਕਸ ਕਰ ਦੇਵਾਂਗੇ। ਸਾਡੀ ਬੇਲ ਪੂੜੀ ਬਣ ਕੇ ਤਿਆਰ ਹੈ ਜੀ।